ਬੱਲੇ ਬੱਲੇ ਕੀ ਰੌਣਕਾਂ ਅੱਜ ਲੱਗੀਆਂ, ਬੱਲੇ ਬੱਲੇ ਕੀ ਰੌਣਕਾਂ ਅੱਜ ਲੱਗੀਆਂ। ਸਹੁਰਾ ਮੇਰਾ ਲਾਇਆ ਪਤਾਸੇ, ਸਹੁਰਾ ਮੇਰਾ ਲਾਇਆ ਪਤਾਸੇ, ਸੱਸ ਮੇਰੀ ਨੇ ਤੜਕੇ, ਸੱਸ ਮੇਰੀ ਨੇ ਤੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ, ਮੇਰੀ ਵਾਰੀ ਆਈ ਪਤੀਲਾ ਖੜਕੇ। ਉਹਨਾਂ ਬੜਾ ਕੁੱਟਿਆ ਤੇ ਮੈਂ ਬੜਾ ਰੋਈ, ਉਹਨਾਂ ਬੜਾ ਕੁੱਟਿਆ ਤੇ ਮੈਂ ਬੜਾ ਰੋਈ। ਕਿ ਰਾਤੀਂ ਢਿੰਗੜ ਢਿੰਗੜ ਹੋਈ, ਕਿ ਰਾਤੀਂ ਢਿੰਗੜ ਢਿੰਗੜ ਹੋਈ, ਕਿ ਰਾਤੀਂ ਢਿੰਗੜ ਢਿੰਗੜ ਹੋਈ। ਬੱਲੇ ਬੱਲੇ ਕਿ ਸਾਰੇ ਪਿੰਡ ਵੈਰ ਪੈ ਗਿਆ, ਬੱਲੇ ਬੱਲੇ ਕਿ ਸਾਰੇ ਪਿੰਡ ਵੈਰ ਪੈ ਗਿਆ। ਗੋਰਾ ਰੰਗ ਨਾ ਕਿਸੇ ਨੂੰ ਰੱਬ ਦੇਵੇ, ਸਾਰੇ ਪਿੰਡ ਵੈਰ ਪੈ ਗਿਆ। ਰੌਣਕ ਲੱਗੇਗੀ, ਲੱਗੇਗੀ ਸਾਰੀ ਰਾਤ, ਰੌਣਕ ਲੱਗੇਗੀ, ਲੱਗੇਗੀ ਸਾਰੀ ਰਾਤ। ਬੱਲੇ ਬੱਲੇ ਕਿ ਜੇ ਤੂੰ ਮੇਰੀ ਟੋਰ ਵੇਖਣੀ, ਬੱਲੇ ਬੱਲੇ ਕਿ ਜੇ ਤੂੰ ਮੇਰੀ ਟੋਰ ਵੇਖਣੀ, ਕਾਲੀ ਘੱਗਰੀ ਨੂੰ, ਕਾਲੀ ਘੱਗਰੀ ਨੂੰ ਘੁੰਗਰੂ ਲਗਾ ਦੇ, ਜੇ ਤੂੰ ਮੇਰੀ ਟੋਰ ਵੇਖਣੀ। ਕਾਲੀ ਘੱਗਰੀ ਨੂੰ ਘੁੰਗਰੂ ਲਗਾ ਦੇ, ਜੇ ਤੂੰ ਮੇਰੀ ਟੋਰ ਵੇਖਣੀ। ਉਹ ਜ਼ਮੀਨ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ। ਉਹ ਜ਼ਮੀਨ ਨਸੀਬਾਂ ਵਾਲੀ, ਜਿੱਥੇ ਮਾਵਾਂ ਧੀਆਂ ਨੱਚੀਆਂ। ਗਿੱਧੇ ਵਿੱਚ ਦੋ ਭੈਣਾਂ ਨੱਚੀਆਂ, ਕਦੇ ਨਾ ਹੋਈ ਲੜਾਈ। ਗਿੱਧੇ ਵਿੱਚ ਦੋ ਭੈਣਾਂ ਨੱਚੀਆਂ, ਕਦੇ ਨਾ ਹੋਈ ਲੜਾਈ। ਦੋਨੋਂ ਬਹਿ ਕੇ ਗੰਨਾ ਚੂਪਣ, ਚਿੰਗਾਂ ਦੀ ਢੇਰੀ ਲਾਈ। ਦੋਨੋਂ ਬਹਿ ਕੇ ਗੰਨਾ ਚੂਪਣ, ਚਿੰਗਾਂ ਦੀ ਢੇਰੀ ਲਾਈ। ਨੀ ਇਹ ਚਿੰਗ ਤੇਰੀ, ਨੀ ਇਹ ਚਿੰਗ ਤੇਰੀ ਤੇ ਇਹ ਚਿੰਗ ਮੇਰੀ, ਨੀ ਇਹ ਚਿੰਗ ਤੇਰੀ ਤੇ ਇਹ ਚਿੰਗ ਮੇਰੀ, ਨੀ ਇਹ ਚਿੰਗ ਤੇਰੀ ਤੇ ਇਹ ਚਿੰਗ ਮੇਰੀ।